ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਰੋਪੜ ਬਲਾਕ ਪ੍ਰਧਾਨ ਜਗਰੂਪ ਸਿੰਘ ਮੀਆਂਪੁਰ ਦੀ ਅਗਵਾਈ ਹੇਠ ਪਿੰਡ ਮੀਆਂਪੁਰ ਵਿੱਚ ਧੱਕੇ ਨਾਲ ਲਗਾਏ ਜਾ ਰਹੇ ਚਿੱਪ ਵਾਲੇ ਮੀਟਰਾਂ ਨੂੰ ਪੱਟ ਕੇ ਦਫ਼ਤਰ ਵਿੱਚ ਜਮ੍ਹਾਂ ਕਰਵਾਉਣ ਦੇ ਮਕਸਦ ਨਾਲ ਇਕੱਠ ਰੱਖਿਆ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਪੰਜੋਲਾ ਨੇ ਜਾਣਕਾਰੀ ਸਾਂਝਾ ਕਰਦੇ ਦੱਸਿਆ ਕਿ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ 24 ਤਰੀਕ ਨੂੰ ਰੋਪੜ ਦਾਣਾ ਮੰਡੀ ਵਿੱਚ ਜੋ ਕਿਸਾਨ ਮਹਾਪੰਚਾਇਤ ਹੋਈ ਸੀ, ਉਸ ਮੌਕੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਪ੍ਰਸ਼ਾਸਨ ਅਤੇ ਵਿਭਾਗ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਵਿਭਾਗ ਵੱਲੋਂ ਲੋਕਾਂ ਦੇ ਸਹਿਮਤੀ ਤੋਂ ਬਿਨਾਂ ਲਗਾਏ ਜਾ ਰਹੇ ਚਿੱਪ ਵਾਲੇ ਮੀਟਰਾਂ ਨੂੰ ਪੁੱਟ ਕੇ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ, ਕਿਉਂਕਿ ਇਸ ਸੰਬੰਧੀ ਵਿਭਾਗ ਦੇ ਲੋਕਲ ਅਧਿਕਾਰੀਆਂ ਨਾਲ ਕਈ ਵਾਰ ਮੀਟਿੰਗ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸਰਕਾਰ ਦੇ 3 ਕੈਬਨਿਟ ਮੰਤਰੀ ਸਾਹਿਬਾਨ ਨਾਲ ਅਤੇ ਵਿਭਾਗ ਦੇ ਚੀਫ, ਵਿਭਾਗ ਦੇ ਪੰਜਾਬ ਲੈਵਲ ਦੇ ਅਧਿਕਾਰੀਆਂ ਨਾਲ ਪੰਜਾਬ ਪੱਧਰੀ ਮੀਟਿੰਗਾਂ ਵੀ ਹੋਈਆਂ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਮੀਟਿੰਗਾਂ ਵਿੱਚ ਸਹਿਮਤੀ ਹੋਈ ਸੀ ਕਿ ਕਿਸੇ ਵੀ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਚਿੱਪ ਵਾਲੇ ਮੀਟਰ ਨਹੀਂ ਲਗਾਏ ਜਾਣਗੇ, ਪਰ ਪੰਜਾਬ ਸਰਕਾਰ ਹਰ ਵਾਰ ਦੀ ਤਰ੍ਹਾਂ ਕੀਤੇ ਗਏ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਟੇਢੇ ਢੰਗ ਤਰੀਕੇ ਵਰਤ ਕੇ ਲੋਕਾਂ ਨੂੰ ਡਰਾ ਧਮਕਾ ਕੇ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਹੈ। ਅੱਜ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ ਦਿੱਤੇ ਗਏ ਪ੍ਰੋਗਰਾਮ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਬਲਾਕ ਪ੍ਰਧਾਨ ਜਗਰੂਪ ਸਿੰਘ ਮੀਆਂਪੁਰ ਦੇ ਘਰ ਲਾਮ ਲਸ਼ਕਰ ਲੈ ਕੇ ਪਹੁੰਚਿਆ ਹੋਇਆ ਹੈ। ਇਸ ਪੂਰੇ ਮਸਲੇ ਤੇ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ ਅਤੇ ਜੋ ਕਿਸਾਨਾਂ ਵੱਲੋਂ ਚਿੱਪ ਵਾਲੇ ਮੀਟਰਾਂ ਨੂੰ ਪੁੱਟਿਆ ਜਾ ਰਿਹਾ ਆਪਣੇ ਪੱਧਰ ਤੇ, ਇਸ ਨੂੰ ਲੈ ਕੇ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
ਉਹ ਇਸ ਸੰਬੰਧ ਤੇ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਪਰ ਸਰਕਾਰ ਕਹਿੰਦੀ ਕੁਛ ਦੀ, ਕਰਦੀ ਕੁਛ ਹੈ। ਲਗਾਤਾਰ ਮੀਟਰ ਲਾ ਰਹੀ ਸੀ ਚੋਰੀ ਛੁਪੀ ਪਿੰਡਾਂ ਦੇ ਵਿੱਚ। ਇੰਨੇ ਵਿਰੋਧ ਦੇ ਬਾਵਜੂਦ ਤੇ ਅਸੀਂ 24 ਤਰੀਕ ਨੂੰ ਰੋਪੜ ਇੱਕ ਮਹਾਪੰਚਾਇਤ ਹੋਈ, ਉਹਦੇ ਵਿੱਚ ਐਲਾਨ ਕੀਤਾ ਕਿ ਅਸੀਂ ਚਿੱਪ ਵਾਲੇ ਮੀਟਰ ਪੱਟਾਂਗੇ, ਇਲਾਕਾ ਸਾਡੇ ਨਾਲ ਹੈ। ਪਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਜਦੋਂ ਅੱਜ ਅਸੀਂ ਇਹ ਮੀਟਰ ਪੱਟਣ ਆਏ, ਸੋ ਪ੍ਰਸ਼ਾਸਨ ਵੀ ਆਇਆ, ਇਹਨਾਂ ਨੇ ਸਾਨੂੰ 5 ਤਰੀਕ ਦਾ ਫੇਰ ਟਾਈਮ ਦੇ ਦਿੱਤਾ, ਪਰ ਅਸੀਂ ਆਪਣੀ ਕਾਲ ਤੇ ਅਟੱਲ ਹੈ, ਮੀਟਰ ਪੱਟਣ ਲੱਗੇ ਆ। ਆਹ ਦੇਖੋ, ਖੋਲਤਾ ਜੀ ਮੀਟਰ। ਸੋ ਇਹ ਤਾਂ ਅੱਜ ਅਸੀਂ 2-4 ਮੀਟਰ ਪੱਟਾਂਗੇ ਤੇ 5 ਤਰੀਕ ਨੂੰ ਜੇ ਨਹੀਂ ਫੇਰ ਸਰਕਾਰ ਸਾਡੀ ਸੁਣਦੀ, ਫਿਰ ਇੱਕ ਪੱਧਰ ਤੋਂ ਵਾਢਾ ਲਾ ਕੇ, ਜਿਵੇਂ ਬਰਸੀਨ ਵੱਢਦੇ ਆ ਨਾ ਲਗਾਤਾਰ, ਫਿਰ ਉਸ ਤਰ੍ਹਾਂ ਹਰ ਇੱਕ ਮੀਟਰ ਪੱਟ ਕੇ ਸਰਕਾਰ ਦੇ ਦਫ਼ਤਰ ਰੱਖ ਕੇ ਆਵਾਂਗੇ। ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਬਾਜ ਆ ਜਾਵੇ, ਕੋਝੀਆਂ ਹਰਕਤਾਂ ਨਾ ਕਰੇ, ਕਹੇ ਕੁਛ ਕਰੇ ਕੁਛ, ਇਹ ਨਹੀਂ ਚੱਲਣ ਦੇਣਾ, ਜਾਂ ਫਿਰ ਸਰਕਾਰ ਸਾਡੇ ਨਾਲ ਵਾਅਦਾ ਨਾ ਕਰਦੀ। ਸੋ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਜੇ ਇੱਕ ਗੱਲ ਹੋਰ, ਜੇ ਕੋਈ ਹੋਰ ਗੱਲਬਾਤ ਹੋ ਜਾਵੇ ਨਾ, ਪੁਲਿਸ ਪ੍ਰਸ਼ਾਸਨ ਵੀ ਨਹੀਂ ਪਤਾ ਨਹੀਂ ਲੱਭਦਾ ਨਹੀਂ। ਅੱਜ ਸਾਡੇ ਵਾਸਤੇ ਦੇਖ ਲਓ ਸਵੇਰ ਦਾ ਬੈਠਾ ਏ। ਦੱਸੋ ਅਸੀਂ ਕਿਹੜਾ ਕੋਈ ਡਾਕਾ ਮਾਰਨ ਲੱਗੇ ਸੀ, ਕਿਹੜੀ ਚੋਰੀ ਕਰਨ ਲੱਗੇ ਸੀ? ਅਸੀਂ ਅਲਟੀਮੇਟ ਦੇ ਕੇ ਆਏ ਆ ਸਰਕਾਰ ਨੂੰ ਵੀ ਅਸੀਂ ਮੀਟਰ ਪੱਟਣੇ ਆ। ਸਰਕਾਰ ਉਸ ਤੋਂ ਪਹਿਲਾਂ ਪਹਿਲਾਂ ਸਾਡੇ ਨਾਲ ਮੀਟਿੰਗ ਕਰਦੀ ਆ, ਕੋਈ ਕਰਦੀ। ਚਲੋ ਦੇਰ ਆਏ ਦਰੁਸਤ ਆਏ, 5 ਤਰੀਕ ਦਾ ਟਾਈਮ ਦਿੱਤਾ, ਪਰ ਅੱਜ ਅਸੀਂ ਮੀਟਰ ਪੱਟ ਕੇ ਬਿਜਲੀ ਦਫ਼ਤਰ ਜਮ੍ਹਾਂ ਕਰਾਵਾਂਗੇ। ਐਸਡੀਐਮ ਸਾਹਿਬ ਸਾਡੇ ਕੋਲ ਖੜੇ ਆ। ਹਾਂ, ਚਿੱਪ ਵਾਲਾ ਜੀ ਹੈ 4 ਮੀਟਰ ਹੈ ਜੀ। ਨੀਚੇ ਵਾਲਾ। ਸੋ 1 ਮੀਟਰ ਦੀ ਪਟਾਈ ਹੋ ਰਹੀ ਹੈ।
ਇਹ ਹੈ ਨਹੀਂ ਕਹਿੰਦੇ,
ਇਹ ਨਹੀਂ ਹੈ।